ਅੱਜ ਕਿਉਂ ਪੰਜਾਬ ਯੂਨੀਵਰਸਿਟੀ ਬਚਾਉਣੀ ਪੈ ਗਈ ਜੀ?
ਦੇਖੋ, ਸਭ ਤੋਂ ਵੱਡਾ ਜਿਹੜਾ ਇਸ ਦੇ ਵਿੱਚ ਯੋਗਦਾਨ ਹੈ ਉਹ ਪਿਛਲੀਆਂ ਸਰਕਾਰਾਂ ਦਾ। ਪਿਛਲੀ ਸਰਕਾਰਾਂ ਨੇ ਯੂਨੀਵਰਸਿਟੀ ਦੇ ਆਪਣਾ ਜਿਹੜਾ ਦਾਅਵਾ ਹੈਗਾ ਉਹ ਕਮਜ਼ੋਰ ਕਰਦੇ ਰਹੇ। ਅੱਜ ਇਹ ਨੌਬਤ ਆ ਗਈ ਕਿ ਉਹ ਅਮਿਤ ਸ਼ਾਹ ਜੁੰਡਲੀ, ਉਹ ਆਰਐਸਐਸ ਪੱਖੀ ਲੋਕ, ਸੰਘ ਦੇ ਲੋਕ ਜਿਹੜੇ ਕਿ ਆ ਜਾਤਾਂ ਦੇ ਆਧਾਰ ਤੇ ਵੰਡਦੇ ਆਏ ਤੇ ਵੰਡਦੇ ਰਹਿ ਰਹੇ ਨੇ ਤੇ ਅੱਜ ਇਸ ਯੂਨੀਵਰਸਿਟੀ ਨੂੰ ਸਾਡੀ ਨੂੰ ਦੱਬਣ ਨੂੰ ਫਿਰਦੇ ਨੇ। ਇਹ ਯੂਨੀਵਰਸਿਟੀ ਸਾਡੀ ਹੈ, ਪੰਜਾਬ ਦੀ ਹੈ, ਪੰਜਾਬ ਦੀ ਵਿਰਾਸਤ ਹੈ। ਕਿੱਥੇ ਲਾਹੌਰ ਤੋਂ ਚੱਲੀ ਹੋਈ ਯੂਨੀਵਰਸਿਟੀ ਕਿਵੇਂ ਖੋਲਣਗੇ? ਵਧਾਈ ਦੇ ਪਾਤਰ ਨੇ ਉਹ ਸਾਰੇ ਨੌਜਵਾਨ, ਸਾਰੇ ਨੌਜਵਾਨ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਕਿਸੇ ਵੀ ਪੁਲਿਸ ਦੀਆਂ ਬੈਰੀਕੇਡਾਂ ਦੀ ਪਰਵਾਹ ਨਾ ਕਰਦੇ ਹੋਏ, ਗੇਟਾਂ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜੋਸ਼ ਦੇ ਨਾਲ, ਹਿੰਮਤ ਦੇ ਨਾਲ ਇੱਥੇ ਪਹੁੰਚੇ ਨੇ ਤੇ ਜਿਹੜਾ ਮੋਰਚਾ ਹੈਗਾ ਉਹ ਸਫਲ ਹੋ ਰਿਹਾ।
ਖਾਕੀ ਨਿੱਕਰ ਟੰਗਣ ਦਾ ਸੁਨੇਹਾ ਕੀ ਹੈਗਾ ਜੀ?
ਖਾਕੀ ਨਿੱਕਰ ਟੰਗਣ ਦਾ ਸੁਨੇਹਾ ਇਹ ਹੈਗਾ ਕਿ ਖਾਕੀ ਨਿੱਕਰ ਆਰਐਸਐਸ ਤੇ ਸੰਘੀ ਲੋਕ ਪਾਈ ਬੈਠੇ ਨੇ। ਉਹ ਸੰਘੀ ਲੋਕ ਤੁਹਾਡੀ ਖਾਕੀ ਨਿੱਕਰ ਜਿਹੜੀ ਹੈਗੀ ਹੈ ਇਹ ਪੰਜਾਬ ਨੇ ਗਿੱਲੀ ਕਰਤੀ ਹੈ, ਇਹ ਪੀਲੀ ਵੀ ਕਰਤੀ ਹੈ ਤੇ ਜੇ ਤੁਸੀਂ ਬਾਜ ਨਾ ਆਏ ਤਾਂ ਇਹ ਸੰਘਰਸ਼ ਜਿਹੜਾ ਹੈਗਾ ਤੁਹਾਡਾ ਹਾਲ ਕੀ ਹੋਣਾ ਤੁਹਾਨੂੰ ਵੀ ਨਹੀਂ ਪਤਾ ਲੱਗਣਾ। ਮੈਨੂੰ ਇਸ ਵੇਲੇ ਡਾਕਟਰ ਜਗਤਾਰ ਦੀਆਂ ਦੋ ਲਾਈਨਾਂ ਜ਼ਰੂਰ ਯਾਦ ਆਉਂਦੀਆਂ ਨੇ ਕਿ ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ। ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਹਾਂ। ਤਸਵੀਰ ਦਿਖਾਉਣੀ ਬੇਹੱਦ ਜ਼ਰੂਰੀ ਹੈ। ਆ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਖਾਕੀ ਨਿੱਕਰ ਟੰਗੀ ਹੋਈ ਹੈ ਜਿਸ ਦੇ ਉੱਪਰ ਲਿਖਿਆ ਹੋਇਆ ਹੈ ਕਿ ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਤਾਂ ਆਹ ਬਾਈ ਜੀ ਹੁਣੀ ਇੱਥੇ ਪਹੁੰਚੇ ਨੇ। ਬਾਈ ਜੀ, ਅੱਜ ਕਿਉਂ ਪੰਜਾਬ ਯੂਨੀਵਰਸਿਟੀ ਬਚਾਉਣੀ ਪੈ ਗਈ ਜੀ?
ਦੇਖੋ, ਸਭ ਤੋਂ ਵੱਡਾ ਜਿਹੜਾ ਇਸ ਦੇ ਵਿੱਚ ਯੋਗਦਾਨ ਹੈ ਉਹ ਪਿਛਲੀਆਂ ਸਰਕਾਰਾਂ ਦਾ। ਪਿਛਲੀ ਸਰਕਾਰਾਂ ਨੇ ਯੂਨੀਵਰਸਿਟੀ ਦੇ ਆਪਣਾ ਜਿਹੜਾ ਦਾਅਵਾ ਹੈਗਾ ਉਹ ਕਮਜ਼ੋਰ ਕਰਦੇ ਰਹੇ। ਅੱਜ ਇਹ ਨੌਬਤ ਆ ਗਈ ਕਿ ਉਹ ਅਮਿਤ ਸ਼ਾਹ ਜੁੰਡਲੀ, ਉਹ ਆਰਐਸਐਸ ਪੱਖੀ ਲੋਕ, ਸੰਘ ਦੇ ਲੋਕ ਜਿਹੜੇ ਕਿ ਆ ਜਾਤਾਂ ਦੇ ਆਧਾਰ ਤੇ ਵੰਡਦੇ ਆਏ ਤੇ ਵੰਡਦੇ ਰਹਿ ਰਹੇ ਨੇ ਤੇ ਅੱਜ ਇਸ ਯੂਨੀਵਰਸਿਟੀ ਨੂੰ ਸਾਡੀ ਨੂੰ ਦੱਬਣ ਨੂੰ ਫਿਰਦੇ ਨੇ। ਇਹ ਯੂਨੀਵਰਸਿਟੀ ਸਾਡੀ ਹੈ, ਪੰਜਾਬ ਦੀ ਹੈ, ਪੰਜਾਬ ਦੀ ਵਿਰਾਸਤ ਹੈ। ਕਿੱਥੇ ਲਾਹੌਰ ਤੋਂ ਚੱਲੀ ਹੋਈ ਯੂਨੀਵਰਸਿਟੀ ਕਿਵੇਂ ਖੋਲਣਗੇ? ਅੱਜ ਵੱਡਾ ਜਿਹੜਾ ਹੁੰਗਾਰਾ ਹੈਗਾ ਇਸ ਮੁਹਿੰਮ ਦੇ ਵਿੱਚ ਨੌਜਵਾਨਾਂ ਨੂੰ ਦਿੱਤਾ ਤੇ ਇਹ ਜਿਹੜਾ ਇਸ ਅੰਦੋਲਨ ਦੀ ਗੂੰਜ ਜਿਹੜੀ ਹੈਗੀ ਆ ਅੱਜ ਪੰਜਾਬ ਦੀ ਬਰੂਹਾਂ ਤੇ ਨਹੀਂ ਰਹੀ, ਅੱਜ ਹਿਮਾਚਲ ਹਰਿਆਣਾ ਦੀ ਬਰੂਹਾਂ ਤੇ ਨਹੀਂ, ਪੂਰੇ ਹਿੰਦੁਸਤਾਨ ਦੀ ਬਰੂਹਾਂ ਤੇ ਨਹੀਂ, ਪੂਰੇ ਵਿਸ਼ਵ ਦੇ ਵਿੱਚ ਇਸ ਵਿਦਿਆਰਥੀ ਸੰਘਰਸ਼ ਦੀ ਜਿਹੜੀ ਗੂੰਜ ਹੈ ਉਹ ਪਹੁੰਚੀ ਹੈ ਤੇ ਵਧਾਈ ਦੇ ਪਾਤਰ ਨੇ ਉਹ ਸਾਰੇ ਨੌਜਵਾਨ, ਸਾਰੇ ਨੌਜਵਾਨ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਕਿਸੇ ਵੀ ਪੁਲਿਸ ਦੀਆਂ ਬੈਰੀਕੇਡਾਂ ਦੀ ਪਰਵਾਹ ਨਾ ਕਰਦੇ ਹੋਏ, ਗੇਟਾਂ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਜੋਸ਼ ਦੇ ਨਾਲ, ਹਿੰਮਤ ਦੇ ਨਾਲ ਇੱਥੇ ਪਹੁੰਚੇ ਨੇ ਤੇ ਜਿਹੜਾ ਮੋਰਚਾ ਹੈਗਾ ਉਹ ਸਫਲ ਹੋ ਰਿਹਾ। ਤੇ ਜਿਹੜੇ ਸਾਡੇ ਹੱਕ ਹੈਗੇ ਨੇ, ਚਾਹੇ ਉਹ ਸੈਨੇਟ ਦੀ ਗੱਲ ਹੋਵੇ, ਚਾਹੇ ਮੌਜੂਦਾ ਚੰਡੀਗੜ੍ਹ ਦੇ ਮਸਲੇ ਹੋਣ, ਪੰਜਾਬ ਦਾ ਹੱਕ ਹਮੇਸ਼ਾ ਚੰਡੀਗੜ੍ਹ ਤੇ ਰਿਹਾ, ਪੰਜਾਬੀ ਬੋਲਦੇ ਇਲਾਕਿਆਂ ਤੇ ਰਿਹਾ, ਇਹ ਅਸੀਂ ਲੈ ਕੇ ਰਵਾਂਗੇ।
ਅੱਛਾ ਬਾਈ ਜੀ, ਸੈਨੇਟ ਦੀ ਚੋਣ ਪ੍ਰਣਾਲੀ ਭੰਗ ਕਿਉਂ ਕੀਤੀ ਗਈ, ਕਾਰਨ ਕੀ ਹੈ? ਤੁਸੀਂ ਕੀ ਕਾਰਨ ਮੰਨਦੇ ਹੋ ਜੀ?
ਇਹਦਾ ਕਾਰਨ ਸਭ ਤੋਂ ਵੱਡਾ ਇਹ ਹੈਗਾ, ਜਿਵੇਂ ਹਿੰਦੁਸਤਾਨ ਦੀ ਬਾਕੀ ਯੂਨੀਵਰਸਿਟੀਆਂ ਨੇ, ਉਹਨੇ ਵਿੱਚ ਆਰਐਸ ਜਿਹੜੀ ਹੈਗੀ ਹੈ ਉਹ ਸਿੱਧੇ ਰੂਪ 'ਚ ਜਿਹੜਾ ਉਸਦਾ ਢਾਂਚਾ ਹੈਗਾ, ਜਿਹੜਾ ਇਲੈਕਸ਼ਨ ਢਾਂਚਾ ਹੈਗਾ, ਉਹਨੂੰ ਭੰਗ ਕਰਕੇ ਆਪਣੇ ਅੰਡਰ ਕਰਨਾ ਚਾਹੁੰਦੀ ਹੈ। ਇਹੀ ਇੱਥੇ ਕਰਨਾ ਚਾਹੁੰਦੀ ਹੈ। ਉਹ ਸਭ ਤੋਂ ਵੱਡਾ ਕਾਰਨ ਇਹ ਹੈਗਾ ਕਿ ਇਹਨਾਂ ਨੇ ਕੀ ਕਰਨਾ ਹੈਗਾ, ਜਿਵੇਂ ਪ੍ਰਾਈਵੇਟ ਯੂਨੀਵਰਸਿਟੀਆਂ ਅੱਠ ਅੱਠ ਦਸ ਦਸ ਲੈ ਕੇ ਡਿਗਰੀਆਂ ਦਿੰਦੀਆਂ ਨੇ, ਇਹਨਾਂ ਨੇ ਇੱਕ ਆਮ ਜਿਹੜਾ ਕਮਜ਼ੋਰ ਵਰਗ ਦਾ ਜਿਹੜਾ ਵਿਦਿਆਰਥੀ ਹੈ ਉਹਦੀ ਪੜ੍ਹਾਈ, ਉਹਦੇ ਹੱਕ ਜਿਹੜੇ ਹੈਗੇ ਆ, ਪੜ੍ਹਨ ਦਾ ਹੱਕ ਜਿਹੜਾ ਹੈਗਾ ਉਹ ਖੋਹਣਾ, ਤਾਂ ਕਿ ਸਿਰਫ ਤੇ ਸਿਰਫ ਇਹ ਜਿਹੜੀ ਯੂਨੀਵਰਸਿਟੀ ਹੈ ਵੱਡੇ ਵੱਡੇ ਅਦਾਨੀ, ਅਡਵਾਨੀ, ਜਿਨ੍ਹਾਂ ਨੂੰ ਅਜਿਹੀ ਇਹ ਸਾਰੇ ਜਿੱਥੇ ਇੱਕ ਪਾਸੇ ਕਿਸਾਨੀ ਸੈਕਟਰ ਵੇਚਦੇ ਪਏ ਨੇ, ਕਿੱਥੇ ਕਾਰਪੋਰੇਟ ਸੈਕਟਰ ਵੇਚਦੇ ਨੇ, ਵਿੱਦਿਆ ਖੇਤਰ ਵੀ ਇਹ ਵੱਡੇ ਵੱਡੇ ਘਰਾਣਿਆਂ ਨੂੰ ਵੇਚਦੇ ਵੇਚ ਦੇਣਾ ਚਾਹੁੰਦੇ ਨੇ। ਇਸ ਲਈ ਅਸੀਂ ਇਹ ਯੂਨੀਵਰਸਿਟੀ ਜਿਹੜੀ ਹੈਗੀ ਹੈ ਉਸ ਦੇ ਵਿੱਚ ਸੰਘਰਸ਼ ਕਰਨ ਲੱਗੇ ਹੋਏ, ਸੰਘਰਸ਼ ਸਾਡਾ ਜਾਰੀ ਰਹੂਗਾ।
ਅੱਛਾ ਬਾਈ ਜੀ, ਉਹ ਜਿਹੜੀ ਖਾਕੀ ਨਿੱਕਰ ਟੰਗੀ ਹੈ, ਇੱਕ ਵਾਰ ਆਪਾਂ ਉਹ ਜ਼ਰੂਰ ਦਿਖਾ ਦਿੰਦੇ ਹਾਂ। ਬਾਈ ਜੀ ਦਿਖਾਇਓ ਇੱਕ ਮਿੰਟ, ਉਹ ਖਾਕੀ ਖਾਕੀ ਨਿੱਕਰ ਇਹ ਜ਼ਰੂਰ ਦਿਖਾ ਦਿਓ। ਥੱਲੇ ਨੂੰ ਕਰੇ ਬਾਈ ਜੀ। ਤਾਂ ਬਿਲਕੁਲ ਇਹ ਇਹ ਖਾਕੀ ਨਿੱਕਰ ਟੰਗਣ ਦਾ ਸੁਨੇਹਾ ਕੀ ਹੈਗਾ ਜੀ?
ਖਾਕੀ ਨਿੱਕਰ ਟੰਗਣ ਦਾ ਸੁਨੇਹਾ ਇਹ ਹੈਗਾ ਕਿ ਖਾਕੀ ਨਿੱਕਰ ਆਰਐਸਐਸ ਤੇ ਸੰਘੀ ਲੋਕ ਪਾਈ ਬੈਠੇ ਨੇ। ਉਹ ਸੰਘੀ ਲੋਕ ਤੁਹਾਡੀ ਖਾਕੀ ਨਿੱਕਰ ਜਿਹੜੀ ਹੈਗੀ ਹੈ ਇਹ ਪੰਜਾਬ ਨੇ ਗਿੱਲੀ ਕਰਤੀ ਹੈ, ਇਹ ਪੀਲੀ ਵੀ ਕਰਤੀ ਹੈ, ਤੇ ਜੇ ਤੁਸੀਂ ਬਾਜ ਨਾ ਆਏ ਤਾਂ ਇਹ ਸੰਘਰਸ਼ ਜਿਹੜਾ ਹੈਗਾ ਤੁਹਾਡਾ ਹਾਲ ਕੀ ਹੋਣਾ ਤੁਹਾਨੂੰ ਵੀ ਨਹੀਂ ਪਤਾ ਲੱਗਣਾ।
ਤਾਂ ਬਿਲਕੁਲ ਆ ਖਾਕੀ ਨਿੱਕਰ ਇੱਕ ਵਾਰ ਫੜ ਕੇ ਜਿਹੜਾ ਇੱਥੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ, ਇਹ ਜ਼ਰੂਰ ਦੱਸ ਦਿਓ ਕਿ ਪੰਜਾਬੀ ਦੇ ਵਿੱਚ ਕੀ ਲਿਖਿਆ।
ਇਹਦੇ ਇਹਦੇ ਵਿੱਚ ਲਿਖਿਆ ਸਾਡਾ ਪੰਜਾਬ ਸਾਡੀ ਯੂਨੀਵਰਸਿਟੀ, ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਖਾਕੀ ਨਿੱਕਰ ਇੱਥੋਂ ਗਾਇਬ ਹੋ ਜੂਗੀ, ਗਾਇਬ ਕਰਨੀ ਖਾਕੀ ਨਿੱਕਰ ਜੀ।
ਖਾਕੀ ਨਿੱਕਰ ਜਿਹੜੀ ਹੈਗੀ ਆ ਉਹ ਹਿੰਦੁਸਤਾਨ ਦੇ ਜਿਹੜੇ ਸੰਘੀ ਢਾਂਚਾ ਹੈਗਾ ਉਹਦੀ ਨਿਸ਼ਾਨੀ ਹੈ। ਖਾਕੀ ਨਿੱਕਰ ਪੰਜਾਬ 'ਚ ਅਸੀਂ ਵੜਨ ਨਹੀਂ ਦੇਣੀ। ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ, ਫਿਕਰੋਬਾਦ ਫਿਰਕੋਵਾਦੀ ਸੋਚ ਦੀ ਧਰਤੀ ਨਹੀਂ। ਇੱਥੇ ਮੁਸਲਮਾਨ ਵੀ ਵਸਦਾ, ਇੱਥੇ ਹਿੰਦੂ ਵੀ ਵਸਦਾ, ਇੱਥੇ ਸਿੱਖ ਵੀ ਵਸਦਾ, ਇੱਥੇ ਹੋਰ ਵੀ ਕਮਿਊਨਿਟੀਆਂ ਜਿਹੜੀਆਂ ਹੈਗੀਆਂ ਬੜੇ ਆਰਾਮ ਨਾਲ ਰਹਿੰਦੀਆਂ। ਇਸ ਲਈ ਫਿਰਕੋਵਾਦੀ ਸੋਚ, ਆਰਐਸਐਸ ਦੀ ਪਾੜੂ ਸੋਚ ਅਸੀਂ ਪੰਜਾਬ 'ਚ ਦਾਖਲ ਨਹੀਂ ਹੋਣ ਦੇਣੀ, ਇਹਨੂੰ ਦਫਾ ਕਰਾਂਗੇ।
ਅੱਛਾ ਬਾਈ ਜੀ, ਯੂਨੀਵਰਸਿਟੀ ਬਾਰੇ ਕੁਝ ਲਿਖਿਆ ਕੋਈ ਗਾ, ਗਾ- ਗਾ ਕੇ ਸੁਣਾ ਸਕਦੇ ਹੋ ਜੀ?
ਯੂਨੀਵਰਸਿਟੀ ਬਾਰੇ ਨਹੀਂ ਲਿਖਿਆ, ਪਰ ਮੈਨੂੰ ਇਸ ਵੇਲੇ ਡਾਕਟਰ ਜਗਤਾਰ ਦੀਆਂ ਦੋ ਲਾਈਨਾਂ ਜ਼ਰੂਰ ਯਾਦ ਆਉਂਦੀਆਂ ਨੇ ਕਿ ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ, ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ। ਇਹ ਜੇ ਹਨੇਰਾ ਸੰਗੀਆਂ ਲੋਕਾਂ ਨੇ ਪਾਇਆ ਨਾ, ਆ ਦੇਖਿਆ ਨਾ ਨੌਜਵਾਨੀ ਕਿਵੇਂ ਲੱਟ ਲੱਟ ਬਲਦੀ ਆ। ਇਹ ਰੋਸ਼ਨ ਦਿਮਾਗ ਲੋਕ ਨੇ, ਇਹ ਦੁੱਕੀ ਤਿੱਕੀ ਨੂੰ ਚੱਕ ਦੇਣਗੇ, ਧੌਣ ਤੇ ਗੋਡਾ ਰੱਖ ਦੇਣਗੇ।
ਅੱਛਾ, ਜਿਹੜੇ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੇ ਮਨਸੂਬੇ ਪਾਲ ਕੇ ਬੈਠੇ ਹੋਏ ਨੇ, ਕਾਮਯਾਬ ਹੋਣ ਦਿਓਗੇ ਜੀ ਉਹਨਾਂ ਨੂੰ?
ਅਸੀਂ ਬਿਲਕੁਲ ਨਹੀਂ ਕਾਮਯਾਬ ਦੇਣਗੇ। ਇਹ ਕਿੱਥੋਂ ਸਾਰੇ ਪੰਜਾਬ ਤੋਂ ਇੱਕ ਇੱਕ ਨੌਜਵਾਨ ਚੱਲ ਕੇ ਆਇਆ, ਤੜਕੇ ਦਾ ਚੱਲਿਆ ਹੋਇਆ, ਤੇ ਜਿਹੜੇ ਬੈਰੀਕੇਡ ਨੇ, ਗੇਟ ਨੇ, ਟੁੱਟਦੇ ਕਿਵੇਂ ਨਜ਼ਰ ਆਏ ਨੇ, ਕਿਸੇ ਨੂੰ ਪਤਾ ਲੱਗਾ? ਅਸੀਂ ਕਿਸੇ ਵੀ ਰੂਪ ਦੇ ਵਿੱਚ ਸੰਘੀ ਢਾਂਚੇ ਦਾ ਯੂਨੀਵਰਸਿਟੀ ਤੇ, ਪੰਜਾਬ ਤੇ, ਹੋਰ ਥਾਵਾਂ ਤੇ ਕਬਜ਼ਾ ਕਦੇ ਨਹੀਂ ਹੋਣ ਦੇਵਾਂਗੇ।
ਇਹ ਕਹਿੰਦੇ ਵੀ ਪੰਜਾਬੀਆਂ ਦੇ ਹੱਕਾਂ ਤੇ ਡਾਕਾ ਮਾਰਨਾ ਸੌਖਾ ਹੈਗਾ ਜੀ?
ਪੰਜਾਬੀਆਂ ਤੇ ਜਿਵੇਂ ਕਹਿੰਦੇ ਨੇ ਨਾ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਤਾਂ ਲੜਨ ਵਾਲੀ ਕੌਮ ਹੈ, ਇਹ ਤਾਂ ਮਾਰਸ਼ਲ ਕੌਮ ਹੈ। ਪੰਜਾਬ ਦੇ ਹੱਕ ਨਾ ਦੱਬੇ ਜਾ ਸਕਦੇ ਨੇ, ਨਾ ਦੱਬੇ ਜਾਣੇ ਨੇ। ਠੀਕ ਹੈ, ਕੁਝ ਟਾਈਮ ਲਈ ਕੁਝ ਲੋਕ ਅਵੇਸਲੇ ਹੋ ਜਾਂਦੇ ਨੇ, ਉਹ ਰਾਜਨੀਤਿਕ ਪਾਰਟੀਆਂ ਦੇ ਪਿੱਛੇ ਲੱਗ ਕੇ ਆਪਣਾ ਜ਼ਮੀਰ ਵੇਚਦੇ ਨੇ, ਪਰ ਜਾਗਦੀ ਜ਼ਮੀਰ ਵਾਲੇ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਦੋ ਹੀ ਬਹੁਤ ਸੀ। ਅੱਜ ਤਾਂ ਪੂਰਾ ਲਹਿਰ ਬਣੀ ਪਈ ਹੈ।
ਠੀਕ ਹੈ, ਠੀਕ ਹੈ, ਧੰਨਵਾਦ ਜੀ ਬਾਈ ਜੀ। ਜੀ ਬਿਲਕੁਲ, ਤਾਂ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਤਸਵੀਰਾਂ ਨੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।